ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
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 ਮਾਲਕ ਤੁਹਾਨੂੰ ਚੜ੍ਹਦੀ ਕਲਾ ਤੰਦਰੁਸਤੀ ਬਖਸ਼ੇ, ਤੁਸੀਂ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰੋ।
ਹੈਂ।
ਤੇ
ਆ ਸਾਡੀ ਗੁੱਡੀ ਨਿੱਕੀ ਜੀ, ਇੱਕ ਕਾਕਾ ਸਾਡਾ ਪਿਛਲੀ ਉਮਰੇ ਹੋਇਆ ਵਾ।
ਆ ਇਹ ਮਗਰੋਂ
ਪਿਛਲੀ ਉਮਰੇ ਹੋਈ ਆ।
ਹੋਈ ਆਹੋ, ਹੋਇਆ ਵੀ ਹੋਈ ਕਾਕਾ ਵਾ ਪਿਛਲੀ ਉਮ-
ਕਾਕਾ, ਉਹਨੇ ਆਖਿਆ ਨਾ ਕਾਕਾ ਹੋਇਆ ਮਗਰੋਂ, ਇਹ ਕਾਕੀ ਆ ਤੇ ਇਹ ਪੈ ਗਈ ਆ ਸਕੂਲੇ ਪੜ੍ਹਨੇ।
ਕਾਕੀ ਆ।
ਆਹੋ,
ਹਾਂਜੀ ਜੀ, ਬਹੁਤ।
ਤੇ ਇਧਰ ਆ, ਤੂੰ ਵੀ ਹੀ ਰਿਹਾ।
ਵੱਡੀ ਵੱਡੀ ਹੁੰਦੀ ਜਾਂਦੀ, ਵੱਡੀ ਹੁੰਦੀ ਜਾਂਦੀ।
ਇਹ ਨੀ ਤੁਹਾਡਾ ਮੁੰਡਾ ਹੈ, ਹੋਰ ਕਿਸੇ ਦਾ।
ਨਹੀਂ, ਸਾਡਾ ਹੀ ਆ ਇਹ ਵੀ ਮੁੰਡਾ। ਹੁਣ ਹੁਣ ਇਹ ਗੋਦ ਲਿਆ ਵਾ, ਇਹ ਗੋਦ ਲਿਆ ਗੋਦ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਆ ਇੱਥੇ ਬਹੁਤ, ਇੱਥੇ ਬਹੁਤ, ਇੱਥੇ ਬਹਿ ਜਾ,
ਤੂੰ ਵੀ ਆ ਮੇਰਾ ਪੁੱਤ, ਇੱਥੇ ਲਾਗੇ ਬਹਿ ਮੇਰੇ, ਇੱਥੇ ਬਹਿ, ਇੱਥੇ ਬਹਿ ਜਾ, ਬਹਿ ਜਾ।
ਨਹੀਂ ਨਹੀਂ, ਤੁਸੀਂ।
ਇੱਥੇ ਬਹਿ ਜਾ ਲਾਗੇ, ਕੋਈ
ਆ ਜਾ ਫਿਰ ਕੀ ਦੱਸ।
ਆਹ ਬਹਿ ਜਾ, ਦੱਸ ਵੇਖ ਉਹ ਗੱਲ।
ਗੱਲ ਨਹੀਂ।
ਹਾਂ।
ਤੇ ਪੜ੍ਹ ਆਏ ਸਕੂਲੋਂ?
ਹਾਂਜੀ, ਬਹੁਤ ਮਸਤੀ ਕੀਤੀ ਫੜ ਕੇ।
ਹਾਂਜੀ ਹਾਂਜੀ।
ਮਾਮੀ ਜੀ, ਅੱਜ ਪਾਣੀ ਹੈ ਨਹੀਂ ਆ।
ਅੱਛਾ, ਕਿਉਂ?
ਜਿਹੜਾ ਉਹ ਤਸਲੇ ਵਿੱਚ ਵਾ ਨਾ, ਉਹੀ ਆ।
ਕਿੰਨੇ ਕੁ ਪੜਿਆ ਅੱਜ?
ਲਾਈਟ ਹੈ।
ਅੱਜ ਵਾਹਵਾ ਸਵਾਲ ਦਿੱਤੇ
ਅੱਜ ਬਹੁਤ ਸਵਾਲ ਜਵਾਬ ਕੀਤੇ ਆ
ਜਿਹੜੇ ਤਸਲੇ 'ਚ ਵਾ ਨਾ, ਉਹੀ ਪਾਣੀ ਆ।
ਕਿੰਨੇ ਕੁ?
ਪਾਣੀ
ਬਹੁਤ ਜ਼ਿਆਦਾ।
ਅੱਛਾ, ਠੀਕ ਆ।
ਯਾਦ ਨਹੀਂ ਰਹਿੰਦੇ।
ਗੁਰੂਵਰ ਇਹ ਚ ਮਾਊ ਵੜਿਆ ਈ।
ਗੁਰਬਾਜ, ਤੂੰ ਵੀ ਗਿਆ ਸੀ ਸਕੂਲੇ ਕਿ ਨਹੀਂ ਅੱਜ? ਤੂੰ ਸਕੂਲੇ ਗਿਆ ਸੀ?
ਉਹ ਨਹੀਂ, ਇਹ ਰੋਂਦੀ ਜਾਣਾ, ਕਿੱਥੇ ਜਾਣਾ ਸਕੂਲ।
ਹਾਂ, ਠੀਕ ਆ।
ਗੱਲਾਂ।
ਤੇ ਤੁਹਾਡੇ ਸਕੂਲ ਦਾ ਕੀ ਨਾਮ ਆ?
ਸਾਡੇ ਸਕੂਲ ਦਾ ਨਾਮ ਹੈ ਗਵਰਨਮੈਂਟ ਗਵਰਨਮੈਂਟ ਕਾਨਵੈਂਟ ਸਕੂਲ।
ਹਾਂ, ਅੱਛਾ,
ਹਾਂ, ਯੂਪੀ ਤੋਂ ਮਾਨਤਾ ਬਰ- ਅਹ ਮਾਨਤਾ ਪ੍ਰਾਪਤ।
ਗਵਰਨਮੈਂਟ ਗਵਰਨਮੈਂਟ।
ਯੂਪੀ ਤੋਂ। ਅੱਛਾ, ਯੂਪੀ ਤੋਂ ਮਾਨਤਾ ਪ੍ਰਾਪਤ ਵਾ। ਅੱਛਾ ਅੱਛਾ, ਠੀਕ ਆ।
ਹੂੰ।
ਹਾਂਜੀ।
ਏਦਾਂ ਕਰਦੇ ਨਹੀਂ ਨਾ। ਅੱਟ ਮੱਟ ਕਿੰਨੇ ਮੱਟ, ਦੱਸ
ਹੂੰ ਆ।
ਦੱਸ
ਦਸ
ਦੱਸ ਕਿੰਨੇ।
ਟੂ।
ਤਿੰਨ
ਮੈਂ ਵੀ ਹੁਣ ਮੈਂ ਦੱਸਦੀ ਤੇ
ਤਿੰਨ
ਹੂੰ, ਢਾਈ।
ਵਨ ਟੂ ਥ੍ਰੀ ਤੇ ਆਹ ਹਾਫ ਹੁਣ ਇੰਨੀਆਂ ਮੁੱਕੀਆਂ ਵੱਜਣੀਆਂ ਤੇਰੀਆਂ।
ਤਿੰਨ
ਵਨ ਟੂ।
ਤਿੰਨ ਇੰਨੀ ਕੁ
ਆ ਵੇਲੋ, ਸਟੂਡੈਂਟ ਨੂੰ ਕੁੱਟਣ ਡਈ ਆ।
ਹੈ।
ਇਹ ਵੇਲੋ, ਬੱਚਿਆਂ ਦੇ ਹੱਥ ਚੁੱਕਣ ਡਈ ਹੈ।
ਬੱਚੇ
ਮੈਂ ਵੀ ਬੱਚਿਆਂ ਦੀ ਮੰਮੀ ਆ।
ਇਹ ਸਮਰੀ ਇਹ ਇਹ ਕਲੇਸ਼ ਕਲਾਸ਼ੋ ਦੀ ਮੰਮੀ।
ਬੱਚੇ ਏਦਾਂ ਸੂਤਰ ਬੱਚੇ ਏਦਾਂ ਸੂਤਰ ਨਹੀਂ ਨਾ ਆਉਂਦੇ।
ਨਾ ਨੀ ਵਿੱਚ ਕਿਸੇ ਦਾ ਨਾਂ ਹੀ ਨਾ ਪਾ ਦੇ।
ਨਹੀਂ ਦਿੰਦੇ, ਵੇਲਾ ਪੁੱਛ ਲਾ ਭਾਵੇਂ। ਨਹੀਂ ਲੈਂਦੇ ਆਪਾਂ ਨਾਮ।
ਨਹੀਂ, ਕਿਹਦਾ ਨਾਂ ਕਲਾਸ਼ੋ ਆ?
ਹੂੰ ਹੂੰ।
ਇਹ ਸਮਰੀਤ ਕੌਰ ਦਾ।
ਆ ਵੇ ਓਏ।
ਉਹਦੇ ਉਦਾਂ ਉਤਰਾ ਵਾ ਨਾ ਵੀਡੀਓ ਚ ਨਾਂ ਕਲਾਸ਼ੋ ਉਦਾਂ ਤੇ ਠੀਕ ਆ।
ਨਹੀਂ, ਉਧਰ ਬਹੁਤ ਸੋਹਣਾ ਨਾਮ ਆ ਸਮਰੀਤ।
ਤੂੰ ਵੀ ਪੜ੍ਹ ਆਈ ਆ? ਇਹਨੇ ਕਿੰਨਾ ਕੁ ਪੜ੍ਹਿਆ ਅੱਜ?
ਇਹਨੇ ਫਟੇ ਚੱਕ ਤੇ।
ਅੱਛਾ, ਠੀਕ ਆ। ਤੇ ਇੰਗਲਿਸ਼ ਵੀ ਪੜਾਉਂਦੇ ਤੁਹਾਨੂੰ ਕਿ ਨਹੀਂ?
ਹਾਂਜੀ, ਇੰਗਲਿਸ਼ ਦੇ ਪ੍ਰਨਾਉਨ ਨਾਉਨ ਪੜਾਉਂਦੇ ਆ, ਸਭ ਕੁਝ ਪੜਾਉਂਦੇ ਨੇ।
ਅੱਛਾ, ਪ੍ਰਨਾਉਨ ਨਾਉਨ ਉਹ ਕੀ ਹੁੰਦਾ ਹੈ?
ਆਮ ਨਾਮ ਖਾਸ ਨਾਮ।
ਆਮ ਨਾਮ ਖਾਸ ਨਾਮ।
ਤੇ ਹੁਣ ਸਕੂਲੋਂ ਤੁਸੀਂ ਪੜ੍ਹ ਆਏ ਆ
ਹਾਂਜੀ।
ਹੂੰ।
ਤੇ ਤੁਸੀਂ ਹੁਣ ਏਦਾਂ ਕਰੋ ਵੀ ਦੋ ਦੋ ਗੰਨੇ ਚੂਪੋ
ਨਹੀਂ, ਗੰਨੇ ਨਹੀਂ ਜੇ ਚੁੱਪਣੇ।
ਤੇ ਰੋਟੀ ਘੱਟ ਖਾਣੀ ਆ।
ਅਸੀਂ ਮਾਸਟਰ ਦਾ ਸਿਰ ਚੂਪ ਆਏ।
ਮਾਸਟਰ ਦਾ ਸਿਰ ਚੂਪੇ। ਉਹਦੇ ਬੜੇ ਅੱਕੇ ਹੋਣੇ ਤੁਹਾਡੇ ਹੱਥੋਂ।
ਚੱਲ ਨੀ ਹੁਣ ਦੱਸ, ਅੱਟ ਮੱਟ ਕਿੰਨੇ ਮੱਟ?
ਹੂੰ।
ਮੈਂ ਨਹੀਂ ਵੇਖੇ ਨਹੀਂ, ਮੈਨੂੰ ਨਹੀਂ ਪਤਾ।
ਦੱਸ। ਦੱਸ।
ਆ ਵੇਲੋ, ਮੈਨੂੰ ਪੁੱਛੀ ਜਾਂਦੀ, ਮੈਨੂੰ ਨਹੀਂ ਪਤਾ।
ਦੱਸ ਤੂੰ।
ਸਮਰੀਤ ਨੂੰ ਪੁੱਛ।
ਨਹੀਂ, ਤੂੰ ਦੱਸ।
ਗੱਲਾਂ ਕਰੋ। ਇੱਕ, ਦੋ, ਦੋ।
ਇਹ ਮੈਂ
ਹੁਣ ਆ ਫੇਰ ਉਹਨੇ ਹੁਣ
ਤਿੰਨ।
ਉਹ ਤੇ ਉਹ ਤੇ ਲੱਥੇ ਨੇ ਤੈਨੂੰ ਨਹੀਂ ਦੀਦੀ।
ਪੂਰੇ ਦਿਨ ਹੀ ਆ।
ਆਹ ਵੇਲੇ ਬੱਚਿਆਂ ਨੂੰ ਮਾਰਨ ਡਈ ਆ।
ਏਦਾਂ ਕਰਦੇ ਹੁੰਦੇ ਨਿਆਣੇ ਕਿ ਅੱਟ ਮੱਟ ਕਿੰਨੇ ਮੱਟ,
ਅੱਛਾ, ਏਦਾਂ ਕਰਦੇ ਹੁੰਦੇ ਸੀ, ਪਰ ਅਸੀਂ ਨਹੀਂ ਕਦੀ ਕੀਤਾ।
ਏਦਾਂ ਇਹ ਕਰਦੇ ਹੁੰਦੇ ਗੰਨੇ ਚੂਪ ਦਿਆਂਗੇ।
ਹੈਂ?
ਨਹੀਂ ਕਦੀ।
ਮੈਂ ਇੱਕ ਵਾਰੀ ਸਾਰਾ ਕੁਝ ਛਿਲ ਦਿੰਦਾ ਹੁੰਦਾ।
ਉਹ ਜਿਹੜੀਆਂ ਸੀ ਰਵਾਇਤੀ ਖੇਡਾਂ ਸੀ, ਏਦਾਂ ਖੇਡਦੇ ਜਿਹੜੇ
ਹੂੰ।
ਗੁਰਬਰ ਲੈ।
ਪਿੰਡਾਂ 'ਚ ਆਮ ਹੀ।
ਇਹ ਜਨਰਲ ਨੌਲੇਜ ਖੇਡਾਂ ਵਾ।
ਹਮ,
ਹੁਣ ਕੌਣ ਗੰਨੇ ਚੂਪਦਾ?
ਗੁਰਬਰ ਆ ਲੈ।
ਹੁਣ ਮੈਂ ਨਾ
ਨਹੀਂ ਨਹੀਂ,
ਹੁਣ ਕਹਿੰਦੇ ਗੰਨਾ ਖਾਣਾ ਵਾ।
ਉਤਰਾ ਇੱਕ ਗੱਲ ਹੈਗੀ, ਗੰਨਾ ਖਾਣਾ ਕਹਿੰਦੇ ਆਹੋ
ਖਾਣਾ
ਹੂੰ, ਗੁਰਬਰ ਆ ਲੈ।
ਨਿਆਣੇ ਕਹਿੰਦੇ ਗੰਨਾ ਖਾਣਾ, ਨਿਆਣਿਆਂ ਨੂੰ ਚੂਪਣ ਦਾ ਨਹੀਂ ਨਾ ਪਤਾ ਵੀ
ਸਾਡੇ ਬਾਹਰੋਂ ਵੀ ਆਉਂਦੇ ਨਾ।
ਅਸੀਂ ਆਪ ਕਹਿ ਦਿੰਦੇ ਵੀ ਗੰਨਾ ਖਾਣਾ ਵਾ, ਅਸੀਂ ਚੁੱਪੜ ਕਹਿੰਦੇ ਹੀ ਨਹੀਂ ਹੁਣ।
ਚੂਪਣਾ ਇਹਨੂੰ। ਇਹੀ ਗੱਲ ਆ ਨਾ, ਅਸੀਂ ਰਾਹਾਂ ਗਲੀਆਂ ਤੇ ਮੈਂ ਵੇਹਨਾ ਫਿਰਦਾ,
ਖਾਣਾ ਉਹਨੂੰ ਕਹਿ ਸਕਦੇ ਜਿਹੜੀ ਚੀਜ਼ ਅੰਦਰ ਜਾਂਦੀ ਸਾਡੇ ਪੇਟ ਤੱਕ।
ਹੂੰ।
ਉਹਨੂੰ ਚੂਪਣਾ ਕਹਿੰਦੇ ਆ ਜਿਹਨੂੰ ਚੂਪਣਾ ਇਹਨੂੰ।
ਇਹਨੂੰ ਆਪਾਂ ਚੂਸ ਕੇ ਸੁੱਟ ਦੇਈਦਾ ਵਾ।
ਇਹ ਕਿਹੜਾ ਗੰਨਾ ਅਹ, ਕੀ ਚੌਂਹਠ ਚੁਰਾਸੀ।
ਨਹੀਂ ਨਹੀਂ, ਮੈਨੂੰ ਪੰਜਾਸੀ
ਚੌਂਹਠ ਚੁਰਾਸੀ।
ਪੰਜਾਸੀ ਹੋਣਾ, ਪੰਜਾਸੀ
ਪਚਾਸੀ ਹੁੰਦਾ ਵਾ ਹੈ।
ਪੰਜਾਸੀ ਹੈ, ਪੰਜਾਸੀ ਪੰਜਾਸੀ ਮਿੱਟੀ ਦੇ ਪੁੱਤ ਲੈਣੇ।
ਪੰਜਾਸੀ ਇਹ ਪੰਜਾਸੀ ਪੰਜਾਸੀ ਦਾ ਗੰਨਾ ਮਿਠਾਸ ਬੜੀ ਹੁੰਦੀ ਇਹ ਚ ਤੇ ਕੂਲਾ ਹੁੰਦਾ ਗੰਨਾ।
ਹੂੰ।
ਮੈਂ ਰਾਵਾਂ ਗਲੀਆਂ 'ਚ ਵੇਹਨਾ ਵਾਂ, ਅੱਗੇ ਨਾ ਰਾਹ ਗਲੀਏ ਜਿਹੜੇ ਜਿੱਥੇ ਜਾਣਾ ਤੇ ਛਿੱਲੜਾਂ ਨਾਲ ਭਰਿਆ ਹੋਣਾ ਰਾਹ, ਕੋਈ ਵੀ ਰਾਹ।
ਹੂੰ।
ਹੂੰ
ਹੁਣ ਕਿਸੇ ਰਾਹ ਤੇ ਕੋਈ ਕੋਈ ਛਿੱਲੜ ਨਹੀਂ, ਕੋਈ ਗੰਨਾ ਨਹੀਂ ਚੂਪਦਾ, ਕੋਈ ਦਾਣੇ ਨਹੀਂ ਚੱਬਦਾ।
ਹੂੰ।
ਛਿੱਲੜਾਂ ਵੇਖਣੀਆਂ ਨਾ, ਛਿੱਲੜਾਂ ਵੇਖਣੀਆਂ, ਤੁਸੀਂ ਸਾਡੇ ਘਰ ਆ ਜਿਓ।
ਹਾਂ, ਤੁਸੀਂ ਫਿਰ ਚੂਪਦੇ ਹੋਗੇ।
ਉਹ ਸਾਡੇ ਲਾਗੇ ਗੰਨਾ ਗੰਨਾ ਵੀ ਤੋੜ ਥੋੜਾ ਜਿਹਾ।
ਸਤਿ ਸ਼੍ਰੀ ਅਕਾਲ।
ਅੱਛਾ,
ਨਹੀਂ, ਤੁਸੀਂ ਆਪੇ ਕਿਹਾ, ਮੈਂ ਤੁਸੀਂ ਸਾਡੇ ਘਰ ਆ ਜਿਓ।
ਉਹ ਪੰਜਾਸੀ ਦਾ ਗੰਨਾ ਹੈ ਨਹੀਂ ਕਹਿੰਦੇ।
ਨਹੀਂ ਮੈਂ ਰਾਵਾਂ ਗਲੀਆਂ ਦੀ ਗੱਲ ਕਰਦਾ। ਚਲੋ ਤੁਸੀਂ ਘਰ ਬਹਿ ਕੇ ਚੂਪਦੇ, ਚੰਗਾ ਗੱਲ ਆ, ਵਧੀਆ ਗੱਲ ਆ।
ਅੱਗੇ ਪੰਜਾਸੀ ਗੰਨਾ ਬਹੁਤ ਹੁੰਦਾ ਸੀ, ਹੁਣ ਨਹੀਂ ਹੈਗਾ।
ਗੰਨਾ ਚੂਪਣਾ ਦੰਦਾਂ ਦੀ ਵਰਜਿਸ਼ ਹੁੰਦੀ ਆ, ਮੂੰਹ ਦੀ ਵਰਜਿਸ਼
ਹੂੰ।
ਹਾਂਜੀ, ਦੰਦ ਮਜ਼ਬੂਤ ਹੁੰਦੇ ਆ ਤੇ ਇੱਕ ਸਾਡਾ ਅੰਦਰ ਠੰਡਾ ਰਹਿੰਦਾ ਵਾ ਗੰਨੇ ਨਾਲ।
ਹੁੰਦੀ ਆ। ਹਾਂ, ਆਹ ਤੂੰ
ਇੱਕ ਬੰਦਾ ਰੋਟੀਆਂ ਦਾ ਬਚ ਜਾਂਦਾ,
ਹੈ ਇੱਕ ਟਾਈਮ ਰੋਟੀਆਂ ਤੋਂ ਬਚ ਜਾਂਦਾ,
ਹਾਂਜੀ, ਸਤਿ ਸ਼੍ਰੀ ਅਕਾਲ।
ਰੋਟੀਆਂ ਦਾ ਬਚ ਜਾਂਦਾ ਗੰਨੇ ਚੁੱਪਣ ਨਾਲ।
ਉਤਰਾ ਚੌਵੀ ਘੰਟੇ ਚੰਗੇਰ ਵਾਲੀ ਮੂੰਹ ਰਹਿੰਦਾ ਹੋਣਾ, ਹੱਥ ਰਹਿੰਦੇ ਆ ਅਮਰਜੀਤ ਦੇ।
ਖਾਸ ਕਰਨ ਮੇਰਾ। ਨਹੀਂ
ਅੱਛਾ, ਤੂੰ ਚੰਗੇਰ ਵਾਲੀ ਵੀ ਨਹੀਂ ਆ?
ਤੇ ਹੁਣ ਸਾਡੇ ਹੈ ਹੀ ਨਹੀਂ ਆ ਗੰਨੇ ਤੇ ਅਸੀਂ ਫਿਰ ਮੌਜ ਪੈਣਾ।
ਨਹੀਂ, ਚੰਗੇਰ ਚੰਗੂਰ ਵਾਲੇ ਨਹੀਂ ਮੈਂ ਵੇਹਨੀ ਨਹੀਂ।
ਹਾਂ, ਕਿੰਨੇ ਟਾਈਮ ਰੋਟੀ ਖਾਣੀ, ਚਾਰ ਟਾਈਮ ਕਿ ਪੰਜ?
ਆਪਾਂ ਐਵੇਂ ਝੂਠ ਮਾਰੀਏ, ਆਪਾਂ ਦੀਦੀ ਘਰ ਵੀ ਨਾ ਪੰਜ ਉਠਾਉ।
ਹਾਂ
ਹੂੰ।
ਤਿੰਨ ਟਾਈਮ ਰੋਟੀ ਹੈ।
ਹੁਣ ਜਦੋਂ ਦਾ ਸਿਆਲ ਹੈ ਨਾ, ਸਿਰਫ ਦੀਦੀ ਘਰੋਂ ਕਦੇ ਕਦਾਈ ਇੱਕ ਰੋਟੀ ਖਾਏਗਾ, ਹੁਣ ਰਾਤ ਨੂੰ ਜਾ ਕੇ ਖਾਣੀ।
ਹਾਂ, ਅੱਛਾ, ਤੇ ਖਾਣੀ ਇੱਕ ਹੀ ਹੈ ਤੇ ਖਾਣੀ ਹੈ ਬਾਰ-ਬਾਰ ਆ।
ਕਹਿੰਦੀ ਵੇਖ ਲੈ, ਮੈਂ ਮੈਂ ਕਿਹਾ ਮੇਰਾ ਨਿੱਕਾ ਜਿਹਾ ਢਿੱਡ ਰੋਟੀ ਮੰਗਣ ਡਿਆ।
ਦੋ ਆਲੂ ਵਾਲੇ ਖਾ ਗਿਆ ਜੀ ਇਹਨੇ।
ਕਹਿੰਦੀ ਤੇਰਾ ਨਿੱਕਾ ਜਿਹਾ ਵਾ, ਤੇਰਾ ਤੇ ਢਿੱਡ ਕਿੱਡਾ ਵੱਡਾ।
ਨਹੀਂ ਬੁੱਧੀ ਵਾਲੇ।
ਮੈਂ ਕਿਹਾ ਖਾਨੀ ਤੂੰ ਮੇਰੇ ਤੋਂ ਜ਼ਿਆਦਾ ਵਾ, ਭਾਵੇਂ ਲੱਗਦਾ ਨਹੀਂ। ਕਹਿੰਦੀ ਮੈਨੂੰ ਤੇ ਲੱਗਦਾ ਨਹੀਂ ਆ।
ਵੇਖ ਲਓ, ਪੂਰੀ ਫਿਟਨੈਸ ਆ, ਉੱਥੇ ਹੀ ਆ ਜਿੱਥੇ।
ਵਾਕਿਆ ਅਮਰਜੀਤ ਦੀਆਂ ਗੱਲਾਂ ਤੇ ਨਿਆਰੀਆਂ ਹੀ ਆ ਲੱਭੀ ਵਾਕਿਆ ਹੀ।
ਨਹੀਂ ਬਈ ਆ ਗ- ਗੁੱਸਾ ਕਾਹਲੀ ਕਰਨਾ।
ਅੱਛਾ, ਮੈਨੂੰ ਤੇ ਲੱਗਦਾ ਜਿੱਥੇ ਪੜ੍ਹਨ ਸਕੂਲੇ ਜਾਂਦੀ ਆ ਉੱਥੇ ਟੀਚਰ ਨੂੰ ਵੀ ਖੁਸ਼ ਕਰ ਆਈ ਹੋਣੀ ਤੂੰ ਫਿਰ।
ਤੇ ਤੂੰ ਤੂੰ ਤੇ ਰਹਿਣਾ ਹੀ ਏਡੀ ਕੁ ਵਾ।
ਹਾਂਜੀ, ਬਹੁਤ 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 ਖੁਸ਼ੀ ਹੁੰਦੀ ਹੈ ਜੋ ਟੀਚਰ ਪੜ੍ਹਾਉਂਦੇ ਉਦੋਂ ਬੜੀ ਖੁਸ਼ੀ ਹੁੰਦੀ ਹੈ ਤੇ ਜਦੋਂ ਅਸੀਂ ਸਵਾਲ
ਅੱਛਾ ਅੱਛਾ ਅੱਛਾ।
ਕੋਈ ਟੀਚਰ ਲਾਗੇ ਬੈਠਾ ਟੀਚਰ, ਉਹ ਟੀਚਰ ਉੱਥੇ ਖਲੋਤਾ, ਉਹਨੂੰ ਪੁੱਛ ਲਓ ਖੁਸ਼ ਹੁੰਦੇ ਕਿ ਨਹੀਂ।
ਹਾਂ, ਤੇ ਬਾਲ ਸਭਾ ਵੀ ਲਾਉਂਦੇ?
ਹਾਂਜੀ ਮਾਸਟਰ ਜੀ, ਇੱਧਰ ਆਇਓ ਮਾੜਾ ਜਿਹਾ, ਕਿਰਪਾਲਤਾ ਕਰੋ ਇੱਧਰ, ਕਿਰਪਾਲਤਾ ਕਰਿਓ
ਨਹੀਂ, ਬਾਰਿਸ਼ਾਂ ਬੜੇ ਲੱਗਦੇ।
ਨਹੀਂ, ਬਾਲ ਸਭਾ ਵੀ ਲਾਉਂਦੇ ਟੀਚਰ ਕੇ?
ਆਉਣ
ਤੇ ਟੀਚਰ ਨੇ।
ਬਾਲ ਸਭਾ ਵੀ ਲਾਉਣੀ ਚਾਹੀਦੀ ਤੁਹਾਨੂੰ।
ਲਾਵਾਂਗੇ ਲਾਵਾਂਗੇ
ਆ
ਹਾਂ, ਅੱਜ ਵੀਡੀਓ ਚਲਾਇਆ।
ਲਾਵਾਂਗੇ ਲਾਵਾਂਗੇ। ਸਤਿ ਸ਼੍ਰੀ ਅਕਾਲ ਜੀ ਸਾਹਿਬ।
ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਮਾਸਟਰ
ਆ ਗਏ
ਸਤਿ ਸ਼੍ਰੀ ਅਕਾਲ,
ਜੀ।
ਆ ਗਏ ਅਮਰਜੀਤ ਦੇ ਟੀਚਰ।
ਸਤਿ ਸ਼੍ਰੀ ਅਕਾਲ। ਆ ਗਈ, ਆ ਗਈ।
ਤੇ ਸਰ ਜੀ, ਤੁਹਾਨੂੰ ਮਜ਼ਾ ਆਉਂਦਾ ਸਾਡੇ ਨਾਲ, ਮਤਲਬ ਵੀ ਸਾਨੂੰ ਪੜ੍ਹਾਉਂਦੇ?
ਉਹ ਤਰ੍ਹਾਂ ਇੱਕ ਗੱਲ ਹੈਗੀ ਤੁਹਾਨੂੰ।
ਮੈਂ ਨਾ ਬਹੁਤ ਜਾਨ ਖਾਂਦੇ ਭਰਾ।
ਤੂੰ ਆਂਹਦਾ ਨੇ ਕੱਲ ਨੂੰ ਮਾਵਾਂ ਇਹਨਾਂ ਦੀਆਂ ਪਾ ਗਈਆਂ ਸਕੂਲੇ, ਤੇ ਤੇਰੀ ਮਾਂ ਸਕੂਲੇ ਪਾ ਕੇ ਗਈ।
ਬਿਲਕੁਲ ਬਿਲਕੁਲ।
ਉਹ ਇਹਨੂੰ ਗੱਲ ਨੀ, ਇਹ ਗੱਲ ਨੂੰ ਨਹੀਂ ਮਤਲਬ ਵੀ ਮੰਨਦੇ ਵੀ ਬੱਚੇ ਪਾ ਗਏ ਆ, ਕਹੇ ਸਰਕਾਰ ਨੂੰ ਜ਼ਿਆਦਾ ਕੋਸਦੇ ਆ।
ਮੈਂ ਤਾਂ ਕਹਿੰਦਾ ਮੈਨੂੰ ਕਿਹੜੇ ਪਿੰਡ ਭੇਜਤਾ।
ਅੱਛਾ ਅੱਛਾ, ਠੀਕ ਆ ਠੀਕ ਆ।
ਜਿੱਥੇ ਮਹਾਂ
ਉਹ ਤਰ੍ਹਾਂ ਇੱਕ ਗੱਲ ਹੈਗੀ ਜੇ, ਤੁਸੀਂ ਹੋਰ ਕਿਸੇ ਪਿੰਡ ਵੀ ਟੀਚਰ ਲੱਗ ਗਏ ਨਾ ਤੇ ਤੁਹਾਡਾ ਧਿਆਨ ਇੱਥੇ ਰਹਿਣਾ, ਕਿਉਂਕਿ
ਆ ਮੇਰੀ ਮੰਮੀ ਜੀ ਆ ਗਏ ਜੀ।
ਤੇ ਜਦੋਂ ਸਕੂਲੋਂ ਕਬਲ ਤੇ ਆਉਣਾ ਨੇ, ਲੇਟ ਆਉਣਾ ਨਾ, ਤੇ ਨ- ਬਹਾਨੇ ਕਿਤੇ ਇਹੋ ਜਿਹੇ ਸੋਚੇ ਹੁੰਦੇ ਆ ਵੀ ਕਿਤੇ ਉਹ।
ਅੱਛਾ, ਬਹਾਨੇ ਤੋਂ ਬਹਾਨਾ ਆ।
ਆਹੋ। ਆਹ।
ਆ ਬੀਬੀ ਆ ਗਈ ਮੇਰੀ।
ਸਤਿ ਸ਼੍ਰੀ ਅਕਾਲ ਮਾਸਟਰ ਜੀ।
ਅੱਜ ਕੱਲ੍ਹ ਬਹੁਤ ਕੁੜੀ ਕੁੜੀ ਦਾ ਦਾਖਲ ਆ ਗਿਆ, ਮੇਰਾ ਫਾਹ ਪਾ ਕੇ।
ਮੇਰੀ ਬੀਬੀ ਵਾਲੀ
ਨਹੀਂ ਤੇ ਤੁਹਾਡੇ ਕੋਲ ਅਸਲੀ ਚ ਵੀ ਤੇ ਇਦਾਂ ਹੀ ਹੁੰਦੇ ਹੀ ਇਹ।
ਆਹੋ।
ਹਾਂ।
ਸਾਡੇ ਕੋਲ ਅਸਲੀ ਚ ਵੀ ਇਦਾਂ ਹੀ।
ਉਹਨੂੰ ਲੈ ਕੇ।
ਜੋਬਨ ਨੂੰ ਬੜਾ ਕੁੱਟਦੇ ਹੁੰਦੇ ਸੀਗੇ।
ਆਹ, ਬੜਾ ਬਹੁਤ ਕੁੱਟਦੇ ਰਹੇ ਆ।
ਜੋਬਨ ਨੂੰ ਬਹੁਤ ਕੁੱਟ
ਮਾੜੀ ਪਰੋਂ ਨਾ ਬੀਐਸਡੀ ਸਕੂਲ ਹੁੰਦਾ ਬੀਐਸਡੀ।
ਹਾਂ, ਪਰ ਥੋੜਾ ਚੱਲਿਆ ਭਾਜੀ ਉਤਰਾ ਉਹ।
ਹੈਗਾ ਲੈ।
ਬੀਐਸਟੀ ਬਾਬਾ ਮੰਜ ਵਾਲਾ।
ਹੈਗਾ।
ਬੜੇ ਮਾਮੀ ਜੀ ਖੋਲਦੇ ਆ ਤੇ ਬੜੇ ਹੀ ਬੰਦ ਹੁੰਦੇ।
ਨਹੀਂ, ਨਹੀਂ, ਬੰਦ ਹੋ ਜਦੋਂ ਨਵਾਂ ਨਵਾਂ ਖੁੱਲਿਆ ਬੜੇ ਬੱਚੇ ਪਏ ਆ।
ਆਹੋ, ਉਦੋਂ ਤਾਂ ਬੜੇ ਨਿਆਣੇ।
ਬੜੇ ਖੋਲਦੇ, ਬੜੇ ਬੰਦ ਹੁੰਦੇ ਆ।
ਟਮਾਟਰ ਜੀ ਆਉਂਦਾ ਪੜਦਾ ਨੂੰ ਕੁੜੀ ਨੂੰ ਕਿ ਨਹੀਂ ਕੋ?
ਨਹੀਂ, ਡੈ ਵੀ ਪੜਨ।
ਅੱਛਾ।
ਅੱਛਾ, ਪੜ੍ਹਦੀ ਆ।
ਸਵਾਲ ਇਹਨੂੰ ਪੁੱਛਿਆ, ਮੈਂ ਕਿਹਾ ਸੱਚ ਦੇ ਵਹਿਮ ਚ ਕੀ ਭਰਮਾ, ਪੁੱਛੋ ਕੀ ਦੱਸਿਆ ਇਹਨੂੰ।
ਕੀ ਦੱਸਿਆ ਪੁੱਤ?
ਮੈਂ ਸਰ ਜੀ, ਜਿਹੜਾ ਤੁਸੀਂ ਪੜਾਉਣ ਦੇ ਸੱਚ ਆ, ਤੁਹਾਨੂੰ ਲੱਗਣਾ ਕਿ ਅਸੀਂ ਪੜ੍ਹਨੇ ਵਹਿਮ ਆ ਤੁਹਾਡਾ।
ਚੱਲ ਮੇਰੀ ਧੀ ਸਿਆਣੀ ਆ ਕਿ ਸੋਹਣੀਆਂ ਗੱਲਾਂ ਕਰਦੀ ਫਿਰ।
ਉਹ ਤਰ੍ਹਾਂ ਇੱਕ ਗੱਲ ਹੈਗੀ ਆ, ਸਵਾਲ ਇਹਨੂੰ ਛੋਟੇ ਪਾਇਓ, ਕੋਈ ਵੱਡਾ ਨਾ ਪਾ ਦਿਓ, ਉਹਨੇ ਥੱਲੇ ਆ ਜਾਣਾ ਜੀ।
ਨਹੀਂ, ਸੰਗ ਚੜ ਜਾਣਾ ਜੀ ਮੇਰੇ।
ਹੈ, ਮੁੜ ਕੇ ਕੱਢਦੇ ਰਹੋਗੇ ਸਵਾਲ ਥੱਲਿਓ ਇਹਨੂੰ।
ਇਹ ਘਰੋਂ ਹੀ ਬੜਾ ਸਤਾਉਂਦੀ ਮੈਨੂੰ ਤੁਰਨ ਲੱਗਿਆ, ਕਦੀ ਇੰਨੀਆਂ ਰੋਟੀਆਂ ਬੰਨ੍ਹਦੇ, ਚਾਰ ਚਾਰ ਰੋਟੀਆਂ ਸਕੂਲੇ ਲਿਆਉਂਦੀ ਮਾਸਟਰ ਜੀ, ਚਾਰ ਰੋਟੀਆਂ ਖਾ ਕੇ ਆਉਂਦੀ।
ਘੁੱਗੂ ਬਣਾਇਆ ਹੁੰਦਾ ਸੀ ਰੋਟੀ ਦਾ ਨਹੀਂ ਹੁੰਦੀ ਉਹ।
ਆਹੋ ਉਹ ਲੱਡੂ
ਉਹ ਤਰ੍ਹਾਂ ਮੈਂ ਤੇ ਨਾ ਇਹਨੂੰ ਕੌਲਾ ਦਹੀਂ ਦਾ ਨਾਲ ਬੰਨ ਕੇ ਦਿਆ ਕਰ।
ਇਹ ਤੇ ਰਾਹ 'ਚ ਖਾ ਕੇ ਮੁੜ ਜਿਆ ਕਰਨਾ ਵਾ।
ਚੰਗਾ ਹੋ ਗਿਆ।
ਦਹੀਂ ਦਾ ਦਹੀਂ ਮੈਨੂੰ ਚੰਗਾ ਨਹੀਂ ਲੱਗਦਾ ਮੈਨੂੰ।
ਮੈਂ ਲਿਖਿਆ ਕੌਲਾ ਦਹੀਂ ਦਾ ਖਾ ਕੇ ਵੇਖੀ ਸੌਂਦੀ ਕਿੱਦਾਂ ਤੂੰ। ਕਿਉਂ ਦਹੀਂ ਨਹੀਂ ਚੰਗਾ ਲੱਗਦਾ? ਵੇਖੋ ਵੇ।
ਵੇ ਤੂੰ ਵੀ ਕਰ ਲੈ ਗੱਲਬਾਤ ਕੋਈ ਭਰਾਵਾ।
ਮੈਂ ਵੀ ਸੁਣ ਲਿਆ ਪਹਿਲਾਂ।
ਅੱਛਾ ਅੱਛਾ, ਵਾਰੀ ਸਿਰ ਵਾਰੀ ਸਿਰ।
ਚੱਲ ਹੁਣ
ਮੈਂ ਸਿੰਗਰ ਸਾਹਿਬ ਆ।
ਹੈ, ਤੂੰ ਸਿੰਗਰ ਵਾ? ਅੱਛਾ।
ਚੱਲ ਗਾਣਾ ਸੁਣਾ ਦੇ।
ਫਿਰ ਗਾਣਾ ਸੁਣਾ ਦੇ।
ਗਾਣਾ ਚੇਤਾ ਹੋਇਆ ਕਿਹਦਾ ਸੁਣਾ?
ਜਿਹੜਾ ਸਿੰਗਰ ਹੁੰਦਾ ਉਹਨੂੰ ਤਾਂ ਚੇਤਾ ਹੀ ਨਹੀਂ ਭੁੱਲਦਾ ਹੁੰਦਾ।
ਗਾਣੇ ਬੜੇ ਆਉਂਦੇ ਇਹਨੂੰ, ਗਾਣੇ ਬੜੇ।
ਤੂੰ ਤਿੰਨ ਚਾਰ ਗਾਣੇ ਸੁਣਾ।
ਬਣਾਇਆ।
ਹੈ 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 ਕਿੱਦਾਂ ਕਿੱਦਾਂ ਅਮਰਜੀਤ ਤੂੰ ਦੱਸ।
ਆਸ਼ਿਕ ਬਣਾਇਆ ਅੱਗੇ ਨਹੀਂ ਹੁੰਦਾ ਆਪਨੇ, ਆਸ਼ਿਕ ਬਣਾਇਆ ਆਪਨੇ। ਬਹਿ ਜਾ।
ਬਹਿ ਜਾ ਹੁਣ। ਹੈਂ?
ਆਉਂਦਾ ਜੇ ਵੀ।
ਇਹ ਇਹ ਅਮਰਜੋਤ ਵਾ, ਇਹ ਚਮਕੀਲਾ ਵਾ।
ਆ ਜਾ ਆ ਜਾ ਆ ਜਾ ਆ ਜਾ, ਬੋਲੋ ਨਾ, ਬੋਲੋ, ਆ ਜਾ ਆ ਜਾ। ਓ ਯਾਰ ਤੁਸੀਂ ਬੋਲੋ, ਆ ਜਾ ਆ ਜਾ।
ਆ ਜਾ ਆ ਜਾ।
ਇੱਕ ਵਾਰ ਆ ਜਾ ਆ ਜਾ ਆ ਜਾ, ਝਲਕ ਦਿਖਲਾ ਜਾ।
ਆ ਕੀ ਦਾ ਕੱਤੂ ਆ ਆ ਤੇਰਾ।
ਵੇਖਿਆ ਕਲਾਕਾਰ ਕਿੰਨੇ ਵਧੀਆ।
ਕਲਾਕਾਰ ਬਹੁਤ ਚੋਟੀ ਦਾ, ਕਿਤੇ ਸੱਦ ਕੇ ਵੇਖੋ ਖਾਣਾ ਖਵਾ।
ਅੱਛਾ ਸੱਚੀ ਆ, ਸਾਰਿਆਂ ਨੂੰ ਸਬਸਕ੍ਰਾਈਬਰਾਂ ਨੂੰ ਬੇਨਤੀ ਆ ਵੀ ਅਮਰਜੀਤ ਦਾ ਅਖਾੜਾ ਲਵਾਓ ਜਿੱਥੇ।
ਕਿੰਨੇ ਲੱਖ ਚ ਬੁਕਿੰਗ ਆ?
ਕਿੰਨੇ ਦੀ ਬੁਕਿੰਗ ਆ?
ਦਸ ਰੁਪਈਆ।
ਦਸ ਰੁਪਈਆਂ ਦੀ ਬੁਕਿੰਗ ਆ ਸਿਰਫ ਇਹਦੀ,
ਹਿਸਾਬ ਨਹੀਂ ਹੈ।
ਓ ਲਾਟੂ
ਹਿਸਾਬ ਦੀ ਬੁਕਿੰਗ ਆ। ਜੇ ਬਾਹਰਲੇ ਮੁਲਕ ਜੇ ਕੋਈ ਸੱਦ ਲੂ ਤੇ
ਹਾਂ।
ਨਹੀਂ ਆਉਂਦੀਆਂ।
ਫਿਰ ਸਰਕਾਰੀ ਬੱਸ ਕਰੂਗੀ।
ਉੱਥੇ ਫਿਰ ਸੌ ਰੁਪਏ ਡਾਲਰ
ਆਉਂਦਾ ਫਿਰ ਤੈਨੂੰ ਕੀ
ਕਹਿ ਨਹੀਂ
ਕਰਦੇ।
ਆ?
ਨਹੀਂ, ਕਹਿ ਉੱਥੇ ਫ੍ਰੀ ਬੱਸ ਵੀਜ਼ਾ ਭੇਜ ਦੋ।
ਪਾਪਾ ਜੀ ਦਾ ਪਾਈ ਪਾਈ ਮੈਂ ਡੰਗਰ ਬਾਹਰ ਕੱਢ
ਸਰਕਾਰੀ ਸਰਕਾਰੀ ਬੱਸ।
ਆ ਨਹੀਂ ਨਹੀਂ, ਉੱਥੇ ਮਨਪ੍ਰੀਤ ਦੀਦੀ ਦੀ ਖੁਆਇਸ਼ ਆ ਵੀ ਫ੍ਰੀ ਆ ਵੀ ਆ।
ਉਹ ਅਗਾ ਤੋਂ ਦਾਦੀ ਪਾਪਾ ਨੂੰ।
ਆ ਵੀਜ਼ਾ ਭੇਜ ਦੋ ਤੇ ਫ੍ਰੀ ਜਾਊਗਾ ਕੇ ਆਊਗੀ। ਇਹ ਅਮਰਜੋਤ ਇਹ ਚਮਕੀਲਾ ਵਾ।
ਪਰ ਜਾ ਜਹਾਜ਼ ਤੁਹਾਨੂੰ ਮੇਰੇ ਲਈ ਸਪੈਸ਼ਲੀ ਕਰਾਉਣਾ ਪੈਣਾ, ਕਿਉਂਕਿ ਮੈਨੂੰ ਲੰਮੇ ਪੈਣ ਦੀ ਬੜੀ ਆਦਤ ਸੀ।
ਤੇ ਤੂੰ ਪੈ ਜੀ, ਤੂੰ ਪੈ ਜੀ ਉਹਦੇ ਤੇ ਉਹ ਉਹ ਸੀਟ ਏਦਾਂ ਤਾਂ ਕਰ ਲਈਦੀ ਆ, ਬੈੱਡ ਬਣ ਜਾਂਦਾ।
ਸੀਟਾਂ ਹੁੰਦੀ ਨਹੀਂ ਉੱਥੇ ਉਹਨਾਂ ਨੇ ਕਿਹੜੀ। ਨਹੀਂ ਨਹੀਂ ਅਮਰਜੀ ਅ, ਅ, ਮਨਪ੍ਰੀਤ, ਉੱਥੇ ਕਿਹੜੀ ਮੇਰੇ ਲਈ ਸਪੈਸ਼ਲ ਸ਼ੀਟ ਲਾਉਣੀ ਆ?
ਆਹੋ।
ਉਸੇ ਸ਼ੀਟ ਤੇ ਇਹਨੂੰ ਲੰਮੀ ਪੈ ਜਾਣਾ ਉਹਨੇ।
ਜੇ ਮੇਰੇ ਲਾਗੇ ਕੋਈ ਬੈਠਾ ਨਾ, ਮੈਂ ਲੱਤ ਮੈਂ
ਹਮ।
ਨਹੀਂ ਨਹੀਂ, ਉਹ ਸ਼ੀਟ ਪਿਛਾਂਹ ਨੂੰ ਹੋ ਜਾਂਦੀ ਆ।
ਉਹਨੇ ਕਹਿਣਾ ਉਹਨੇ ਕਹਿਣਾ ਇਹਨੂੰ ਵੀ ਲੱਗਦਾ ਕੋਈ ਲੜਨ ਦੇ।
ਉਹਨੇ ਉਹਨੇ ਕਹਿਣਾ ਬੱਚੇ ਕੀ ਗੱਲ ਆ?
ਹਾਂ।
ਨਹੀਂ ਬਈ, ਮੈਂ ਸਹੀ ਗੱਲ ਆ, ਮੈਂ ਹਰ ਇੱਕ ਵੀਡੀਓ ਵਿੱਚ ਕਹਿੰਦੀ ਵੀ ਮੈਂ ਨਿਆਣੀ ਜੀ ਲੱਗ।
ਉਹ ਤਰ੍ਹਾਂ ਇੱਕ ਗੱਲ ਹੈਗੀ ਆ, ਜਦੋਂ ਇੱਕ ਵਾਰ ਖਾਣਾ ਦੇ ਕੇ ਨਾ ਉਹ ਇਹਨੂੰ ਜਹਾਜ਼ ਦੇ ਵਿੱਚ, ਇਹਨੇ ਘੰਟੇ ਕੁ ਬਾਅਦ ਕਹਿਣਾ ਮੈਂ ਤੁਹਾਨੂੰ ਗਾਣਾ ਸੁਣਾ ਦਿੰਦੀ ਆ, ਮੈਨੂੰ ਖਾਣਾ ਦੇ ਦਿਓ।
ਹੂੰ। ਨਹੀਂ, ਇਹ- ਇਹਨੇ ਲਾਗਲੇ ਵਾਲੇ ਦੀ ਥਾਲੀ ਚ ਏਦਾਂ ਵੇਖੀ ਜਾਣਾ, ਉਹਨੇ ਕਹਿਣਾ ਆਲਾ ਪੁੱਤ ਖਾ ਲਾ।
ਨਹੀਂ ਬਈ, ਮੈਂ ਇੰਨਾ ਵੀ ਨਹੀਂ ਖਾਂਦੀ।
ਐਡੀ ਭੁੱਖੀ ਨਹੀਂ ਗਿਆ।
ਹਾਂ।
ਇਹ ਰੋਟਰਾਂ ਨੂੰ ਇਹਨੇ ਕਹਿਣਾ ਮੈਂ ਗਾਣਾ ਸੁਣਾ ਦਿੰਦੀ ਆ।
ਜਿੰਨੀ ਤੁਸੀਂ ਮੈਨੂੰ ਬਦਨਾਮ ਕਰਤਾ ਵਾ।
ਪੰਜਾ ਪੰਜਾਬੀ ਗਾਣਾ ਸੁਣਾਉਂਗੀ, ਪੰਜਾਬੀ ਉਹਨਾਂ ਨੂੰ ਕਿ ਹਿੰਦੀ ਕਿ ਅੰਗਰੇਜ਼ੀ ਚ?
ਤੂੰ ਹੀ ਦੱਸਦੀ ਆ ਮੈਂ ਖਾਣੀ ਮੈਂ ਖਾਣੀ।
ਉਰਦੂ।
ਨਹੀਂ, ਮੈਂ ਕਦੋਂ ਕਿਹਾ? ਮੈਂ ਕਿਹਾ ਵੀ ਖਾ ਲਈਦਾ ਵਾ, ਇਹ ਥੋੜੀ ਵੀ ਖਾਈਦਾ ਨਹੀਂ। ਹੁਣ ਮਤਲਬ ਸਵੇਰੇ ਦਸ ਗਿਆਰਾਂ ਵਜੇ ਰੋਟੀ ਖਾ ਕੇ ਆਏ ਨਾ।
ਹੂੰ।
ਇਹਨਾਂ ਨੇ ਸਾਗ ਨਾਲ ਖਾਧੀ, ਮੈਂ ਗੋਭੀ ਵਾਲੀਆਂ ਖਾਧੀ।
ਅੱਛਾ, ਗੋਭੀ ਵਾਲੀਆਂ ਪਕਾਈਆਂ ਅੱਜ। ਚਲੋ ਠੀਕ ਆ, ਵਧੀਆ।
ਹੋਏ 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 ਹੋਏ।
ਤੇ ਹੁਣ ਸਕੂਲ ਦਾ ਕਰ ਲਿਆ ਕੰਮ ਕੁਮ ਡਿਬੇਟ ਦਾ?
ਦੇਖਾ ਇਹਦੇ ਨਾਲ ਮੋਰੀਆਂ ਕੱਢਣੀਆਂ।
ਘਰ ਦੇ ਕਰਦੇ ਆ।
ਨਹੀਂ, ਯਾਦ ਕਰਨ ਨੂੰ ਦਿੱਤਾ, ਕਰਨਾ ਕਿੰਨੇ ਯਾਦ ਹੈ? ਤੁਹਾਨੂੰ ਪਤਾ ਸਾਡੇ ਤੋਂ ਉੱਤੋਂ ਦੀ ਲੰਘ ਜਾਂਦਾ ਸਭ ਕੁਛ। ਅਸੀਂ ਯਾਦ ਯੂਦ ਕਰਨ ਵਾਲੇ ਚ ਹੈ ਨਹੀਂ।
ਅੱਛਾ ਅੱਛਾ, ਚਲੋ ਬੜੀ ਹੋ ਗਈ ਹੁਣ ਮੌਜ ਮਸਤੀ,
ਉਹ ਨਹੀਂ, ਉਹ ਨਹੀਂ ਪਾਤੀ ਓਏ।
ਹਾਂਜੀ।
ਤੇ ਮਿਲਦੇ ਆ ਤੁਹਾਨੂੰ ਅਗਲੇ ਬਲੌਗ ਦੇ ਨਾਲ।
ਅਗਲੇ।
ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸੱਸ।
ਸਤਿ ਸ਼੍ਰੀ ਅਕਾਲ।